ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ Cm Bhagwant Mann ਜੀ ਆਏ ਦਿਨ ਕੋਈ ਨਾ ਕੋਈ ਚੀਜ਼ ਲਾਂਚ ਕਰਦੇ ਰਹਿੰਦੇ ਨੇ। ਉੱਥੇ ਹੀ ਹੁਣ ਸੜਕ ਸੁਰੱਖਿਆ ਦੇ ਲਈ ਇੱਕ ਵੱਖਰੀ ਫੋਰਸ ਬਣਾਈ। ਜੀ ਹਾਂ, ਜਿਸ ਵਿੱਚ 5000 ਮੁਲਾਜ਼ਮਾਂ ਨੂੰ ਭਰਤੀ ਕੀਤਾ ਗਿਆ, ਉਹਨਾਂ ਮੁਲਾਜ਼ਮਾਂ ਨੂੰ ਟ੍ਰੇਨਿੰਗ ਦਿੱਤੀ ਗਈ, ਜਿੱਥੇ ਕਿ 2000 ਮਹਿਲਾਵਾਂ ਨੂੰ ਵੀ ਇਸ ਨੌਕਰੀ ਵਿੱਚ ਮੌਕਾ ਦਿੱਤਾ ਗਿਆ। ਇਸ ਦੇ ਵਿੱਚ ਸ਼ਾਮਲ ਹਨ 129 ਗੱਡੀਆਂ, ਜੋ ਕਿ ਸਾਨੂੰ ਹਰੇਕ 30 ਕਿਲੋਮੀਟਰ ਤੇ ਗੱਡੀ ਖੜੀ ਦਿਖੇਗੀ। ਜੋ ਵੀ ਸੜਕ ਹਾਦਸਾ ਹੋਵੇਗਾ, ਜੋ ਜ਼ਖਮੀ ਹੋਣਗੇ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇਗੀ। ਜ਼ਖਮੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਉਣ ਦੀ ਹੋਵੇਗੀ ਜ਼ਿੰਮੇਵਾਰੀ। ਐਸਐਸ ਦਾ ਨਿਰਮਾਣ ਪੰਜਾਬੀਆਂ ਦੇ ਲਈ ਵਰਦਾਨ ਆ। ਪੰਜਾਬੀਓ, ਤੁਹਾਨੂੰ ਇਹ ਭਗਵੰਤ ਮਾਨ ਦੀ ਸਕੀਮ ਕਿਸ ਤਰ੍ਹਾਂ ਦੀ ਲੱਗੀ, ਇੱਕ ਵਾਰੀ ਵਿਚਾਰ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ ਜੀ। ਸੋ ਇਹ 27 ਜਨਵਰੀ ਨੂੰ ਸੜਕ ਸੁਰੱਖਿਆ ਫੋਰਸ ਚਾਲੂ ਕਰ ਦਿੱਤੀ ਗਈ ਹੈ ਅਤੇ ਜੋ ਇਹ 144 ਗੱਡੀਆਂ ਹਨ, ਇਹ ਕੋਈ ਨਾਰਮਲ ਗੱਡੀ ਨਹੀਂ ਹੈ, ਪੂਰੀਆਂ ਹਾਈਟੈਕ ਗੱਡੀਆਂ ਨੇ, ਵਿੱਚ ਕੈਮਰੇ ਲੱਗੇ ਹੋਏ ਹਨ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸੜਕਾਂ ਤੇ ਐਕਸੀਡੈਂਟ ਨਹੀਂ ਹੋਣਗੇ? ਜੇਕਰ ਐਕਸੀਡੈਂਟ ਹੋਵੇਗਾ ਤਾਂ ਉਹਨਾਂ ਦੀ ਜਾਨ ਵਾਕਈ ਹੀ ਬਚਾਈ ਜਾਵੇਗੀ? ਸੋ ਦੇਖਦੇ ਹਾਂ ਇਹ ਪੰਜਾਬ ਦਾ ਫਾਰਮੂਲਾ।
ਐਸਐਫ ਦਾ ਟ੍ਰੇਨਿੰਗ ਹੋ ਗਈ, ਕਪੂਰਥਲੇ ਗੱਡੀਆਂ ਪਹੁੰਚ ਗਈਆਂ। ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ।